ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲਿਓ, ਭਗਤ ਫਰੀਦ ਜੀਆਂ ਦੇ ਇੱਕ ਹੋਰ ਸ਼ਲੋਕ ਦੇ ਨਾਲ ਆਪਾਂ ਸਾਂਝ ਪਾਉਣ ਦਾ ਯਤਨ ਕਰੀਏ। ਇਸ ਸ਼ਲੋਕ ਦੇ ਵਿੱਚ ਵੀ ਭਗਤ ਜੀ ਘੜਿਆਲ ਦੀ ਉਦਾਹਰਨ ਦਿੰਦੇ ਨੇ ਵੀ ਘੜਿਆਲ ਨੂੰ ਘੜੀ ਘੜੀ ਮਾਰਿਆ ਜਾਂਦਾ ਹੈ ਸਮੇਂ ਦਾ ਬੋਧ ਕਰਾਉਣ ਵਾਸਤੇ। ਕੀ ਫਰਮਾਨ ਕਰਦੇ ਨੇ ਭਗਤ ਜੀ? ਘੜੀਏ ਘੜੀਏ ਮਾਰੀਐ, ਪਹਿਰੀ ਲਹੈ ਸਜਾਏ, ਸੋ ਹੇੜਾ ਘੜਿਆਲ ਜਿਉ ਦੁਖੀ ਰੈਣ ਵਿਹਾਏ। ਭਗਤ ਜੀ ਫਰਮਾਨ ਕਰਦੇ ਨੇ, ਕਹਿੰਦੇ ਘੜਿਆਲ ਨੂੰ ਘੜੀ ਘੜੀ, ਪਹਿਰ ਪਹਿਰ ਕੁੱਟਿਆ ਜਾਂਦਾ, ਮਾਰਿਆ ਜਾਂਦਾ ਤਾਂ ਕਿ ਲੋਕਾਂ ਨੂੰ ਸਮੇਂ ਦਾ ਬੋਧ ਹੋ ਸਕੇ। ਪੁਰਾਤਨ ਸਮੇਂ ਦੇ ਵਿੱਚ ਇੱਦਾਂ ਕੀਤਾ ਜਾਂਦਾ ਸੀਗਾ। ਸੋ ਭਗਤ ਜੀ ਕਹਿੰਦੇ ਇਸੇ ਤਰ੍ਹਾਂ ਸਾਡਾ ਸਰੀਰ ਹੈ, ਸੋ ਹੇੜਾ ਘੜਿਆਲ ਜਿਉ ਦੁਖੀ ਰੈਣ ਵਿਹਾਏ। ਇਸੇ ਤਰ੍ਹਾਂ ਸਾਡਾ ਸਰੀਰ ਹੈ, ਜਿਵੇਂ ਘੜਿਆਲ ਆਪਣਾ ਸਮਾਂ ਜਿਹੜਾ ਚੋਟਾਂ ਦੇ ਵਿੱਚ ਬਤੀਤ ਕਰਦਾ ਹੈ, ਦੁਖੀ ਹੁੰਦਾ ਹੈ, ਇਸੇ ਤਰ੍ਹਾਂ ਸਾਡਾ ਸਰੀਰ ਹੈਗਾ, ਆਪਣੀ ਜਿਹੜੀ ਜ਼ਿੰਦਗੀ ਦੀ ਰਾਤ ਹੈ, ਦੁਖੀ ਰੈਣ ਵਿਹਾਏ। ਰੈਣ ਕਹਿੰਦੇ ਨੇ ਰਾਤਰੀ ਨੂੰ। ਕਹਿੰਦੇ ਇਨਸਾਨ ਫਿਰ ਉਹ ਨਾ ਦੁਖੀ ਅਵਸਥਾ ਦੇ ਵਿੱਚ ਹੀ ਬਤੀਤ ਕਰਦਾ ਹੈ, ਕਿਉਂਕਿ ਜਦੋਂ ਅਸੀਂ ਲਾਲਸਾਵਾਂ ਦੇ ਵੱਸ ਹੁੰਦੇ ਹਾਂ, ਈਰਖਾ ਦੇ ਵੱਸ ਹੁੰਦੇ ਹਾਂ, ਸਾੜੇ ਦੇ ਵੱਸ ਹੁੰਦੇ ਹਾਂ, ਫਿਰ ਸਾਡੇ ਸਰੀਰ ਆ ਜਿਹੜਾ ਸਾਡਾ ਉਹ ਦੁਖੀ ਰਹਿੰਦਾ ਹੈਗਾ। ਸੋ ਇਹ ਤੋਂ ਛੁਟਕਾਰਾ ਪਾਉਣਾ ਤਾਂ ਪਰਮਾਤਮਾ ਦੀ ਬੰਦਗੀ ਵੱਲ ਆਈਏ, ਪਰਮਾਤਮਾ ਦੇ ਸਿਮਰਨ ਵੱਲ ਆਈਏ। ਵਿਰਲੇ ਹੁੰਦੇ ਨੇ ਜਿਹੜੇ ਪਰਮਾਤਮਾ ਦੇ ਨਾਲ ਜੁੜਦੇ ਨੇ। ਸੋ ਨਹੀਂ ਬਹੁਤਿਆਂ ਦੀ ਤਾਂ ਇਹੀ ਅਵਸਥਾ ਹੁੰਦੀ ਹੈ ਜਿਸ ਤਰ੍ਹਾਂ ਘੜਿਆਲ ਦੀ ਹੁੰਦੀ ਹੈ, ਘੜੀਏ ਘੜੀਏ ਮਾਰੀਐ, ਪਹਿਰੀ ਲਹੈ ਸਜਾਏ, ਸੋ ਹੇੜਾ ਘੜਿਆਲ ਜਿਉ ਦੁਖੀ ਰੈਣ ਵਿਹਾਏ। ਇਸ ਤੋਂ ਪਹਿਲੇ ਸ਼ਲੋਕ ਦੇ ਵਿੱਚ ਵੀ ਭਗਤ ਜੀਆਂ ਨੇ ਘੜਿਆਲ ਦੀ ਉਦਾਹਰਨ ਦਿੱਤੀ ਸੀ। ਫਰੀਦਾ ਦਰ ਦਰਵਾਜ਼ਾ ਜਾਏ ਕੈ ਕਿਉ ਡਿਠੋ ਘੜਿਆਲ, ਇਹਨ ਦੋਸਾਂ ਮਾਰੀਐ ਹਮ ਦੋਸਾਂ ਦਾ ਕਿਆ ਹਾਲ। ਸੋ ਸਾਰਿਆਂ ਦੀ ਜਿਹੜੀ ਜ਼ਿੰਦਗੀ ਦੀ ਰਾਤ ਆ ਸੌਖੀ ਲੰਘੇ, ਸਤਿਗੁਰੂ ਕਿਰਪਾ ਕਰਨ, ਆਪਣੀ ਬੰਦਗੀ ਦੇ ਨਾਲ ਜੋੜ ਕੇ ਰੱਖਣ, ਸਾਰਿਆਂ ਤੇ ਕਿਰਪਾ ਹੋਵੇ, ਸਾਡੀ ਜ਼ਿੰਦਗੀ ਦੀ ਜਿਹੜੀ ਰਾਤ ਹੈ ਸੌਖੀ ਲੰਘੇ। ਭੁੱਲ ਚੁੱਕ ਦੀ ਖਿਮਾ ਬਖਸ਼ਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।